ਕਰ ਲਓ ਜੀ ਦਰਸ਼ਨ ਜਮਦੂਤ ਦੇ ਝੋਟੇ ਦੇ। ਇਹ ਲਗਜ਼ਰੀ ਕਾਰਾਂ ਨਾਲੋਂ ਵੀ ਮਹਿੰਗਾ ਬਾਈ। ਫੈਂਡਟ ਨਾਮ ਹੈ ਇਹਦਾ, ਫੈਂਡਟ 942, 415 ਹਾਰਸ ਪਾਵਰ ਹੈ ਜੀ। ਆਹ ਅੱਗੇ ਵਾਲਾ ਹਿੱਸਾ ਇਹਦਾ। ਇਹਦੀ ਕੀਮਤ ਬਾਈ ਕਰੋੜਾਂ 'ਚ ਆ, 3 ਲੱਖ ਯੂਰੋ ਕੀਮਤ ਹੈ ਇਹਦੀ। ਆਪਣੇ ਇੰਡੀਅਨ ਰੁਪਈਏ ਦੇ ਹਿਸਾਬ ਨਾਲ ਜੋੜੀਏ ਤਾਂ ਲਗਭਗ 2 crore 60 lakh ਰੁਪਈਆ ਬਣਦਾ, ਉੱਪਰ ਵੀ ਹੋ ਸਕਦੀ ਆ। ਤੇ ਟਰੈਕਟਰ ਕਾਹਦਾ ਬਈ, ਜਹਾਜ਼ ਹੀ ਆ। 220 ਕੁਇੰਟਲ ਇਹਦਾ ਵਜਨ ਹੈ ਜੀ ਟਰੈਕਟਰ ਦਾ। ਤੇ ਜਿਹੜੇ ਇਹਦੇ ਮਗਰ ਪਲੋ ਹੁੰਦੇ ਆ ਨਾ, 25-30 ਕੁਇੰਟਲ ਦਾ ਪਲੋਆਂ ਦਾ ਵਜਨ ਹੁੰਦਾ। 1 ਘੰਟੇ ਦਾ 55 ਲੀਟਰ ਤੇਲ ਪੀਂਦਾ ਜੀ ਇਹ। ਇਹ ਜ਼ਿਆਦਾ ਜਿਹੜੇ ਟਰੈਕਟਰ ਇਹ ਯੂਰਪ ਦੇ ਵਿੱਚ ਵਰਤੇ ਜਾਂਦੇ ਨੇ, ਕਿਉਂਕਿ ਯੂਰਪ ਦੇ ਵਿੱਚ ਜਿਹੜੇ ਮੰਨ ਲਓ ਵੀ ਜ਼ਮੀਨਾਂ ਦੇ ਪਲਾਟ ਨੇ ਨਾ, ਉਹ 1000 ਕਿੱਲਾ, 2000 ਕਿੱਲਾ, 4000 ਏਕੜ ਐ ਇਕੱਠੇ ਨੇ ਬਾਈ, ਉੱਥੇ ਇਹਨਾਂ ਦੀ ਵਰਤੋਂ ਹੁੰਦੀ ਆ। ਆ ਦੇਖ ਲਓ ਬਾਈ, ਮਗਰ ਆਪਾਂ ਕਹਿ ਦਿੰਦੇ ਆ ਡਬਲ ਡਿਸਟ੍ਰੀਬਿਊਟਰ, ਇਹਦੇ ਤਾਂ ਬੈਕ ਸਾਈਡ ਬਿਜਲੀ ਘਰ ਹੀ ਬਣਿਆ ਪਿਆ। ਤਗੜੀ ਗੱਲਬਾਤ ਹੈ ਜੀ ਪੂਰੀ। ਲੋਹਾ ਵੀ ਮੰਨ ਲਓ ਵੀ ਪੂਰਾ ਸਟੈਂਡਰਡ ਦਾ ਹੀ ਆ। ਫੰਕਸ਼ਨ ਤਾਂ ਬਈ।